ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਦੇਖ ਰਹੇ ਹੋ YouTube channel Guri ਵੀ। ਨਵੇਂ ਬਲੌਗ 'ਚ ਕਰਦੇ ਹਾਂ ਸਵਾਗਤ। ਇਸ ਟਾਈਮ ਕੱਲ ਰਾਤ ਦੀ ਕਾਫੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਹੋਣ ਕਾਰਨ ਕਈ ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਜਾਰੀ ਕਰਤਾ, ਜਿਵੇਂ ਮਾਨਸਾ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਕਈ ਜ਼ਿਲ੍ਹਿਆਂ 'ਚ ਹਾਈ ਅਲਰਟ ਤੇ ਹੈ। ਤੇ ਇਸ ਟਾਈਮ ਮੈਂ ਤੁਹਾਨੂੰ ਦਿਖਾਉਣਾ ਵੀ ਆਪਣੇ ਜਿਹੜਾ ਘਰ ਕੋਲੇ ਹਾਲਾਤ ਕੀ ਬਣੇ ਹੋਏ ਨੇ। ਇੰਨਾ ਪਾਣੀ ਆ ਰਿਹਾ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਸ ਟਾਈਮ। ਆਹ ਦੇਖ ਸਕਦੇ ਹੋ ਤੁਸੀਂ ਕੀ ਹਾਲਾਤ ਹੋ ਰਹੇ ਨੇ। ਇਸ ਟਾਈਮ ਨਾ ਮੈਂ ਭੀਖੀ ਵਾਲੇ ਜਿਹੜਾ ਆਪਣੇ ਲੰਘਦਾ ਉੱਥੋਂ ਦੀ ਵੱਡਾ ਸੂਆ ਕਹਿੰਦੇ ਨੇ ਹੁੰਦੇ, ਉੱਥੇ ਖੜਿਆ ਤੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਫੁੱਲ ਭਰਿਆ ਜਾ ਰਿਹਾ ਇਹ। ਤੇ ਆਹ ਤੁਹਾਨੂੰ ਮੈਂ ਦਿਖਾਉਣਾ, ਦੇਖੋ ਇੱਧਰ ਇੱਥੋਂ ਦੀ ਨਾ ਰਸਤਾ ਸੀ, ਇਹ ਸਾਰਾ ਕਵਰ ਕਰ ਚੁੱਕਿਆ ਇਹ, ਕਿਉਂਕਿ ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ, ਤਾਂ ਕਰਕੇ ਸਾਰੇ ਜਿਹੜੇ ਇਹ ਪੂਰੇ ਫੁੱਲ ਜਾ ਰਹੇ ਆ ਇਸ ਟਾਈਮ। ਤੇ ਜਿਹੜਾ ਮੇਰੇ ਪਿੰਡ ਵਾਲਾ ਸਾਰਾ ਆਲਾ ਦੁਆਲਾ ਪੂਰਾ ਫੁੱਲ ਭਰਿਆ ਪਿਆ, ਉਹ ਤੁਹਾਨੂੰ ਦਿਖਾਉਣਾ ਇਸ ਟਾਈਮ। ਆ ਪਾਣੀ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ। ਇਸ ਟਾਈਮ ਮੈਂ ਜਿਹੜਾ ਆਪਣੇ ਪਿੰਡ ਲਵੇ ਟੋਲ ਪਲਾਜ਼ਾ ਸੀ ਉੱਥੇ ਆ, ਤੇ ਆ ਖੇਤਾਂ ਨੂੰ ਸੜਕ ਨੂੰ ਕ੍ਰਾਸ ਲੱਗ ਗਿਆ ਪਾਣੀ ਕਰਨਾ। ਆਹ ਤੁਸੀਂ ਦੇਖ ਸਕਦੇ ਹੋ ਹਾਲਾਤ। ਪੂਰਾ ਪਾਣੀ ਇਸ ਟਾਈਮ ਫੁੱਲ ਹੈ। ਦੇਖੋ ਸੜਕ ਸੜਕ ਨੂੰ ਨਾ ਪਾਣੀ ਕ੍ਰਾਸ ਕਰ ਗਿਆ ਇਸ ਟਾਈਮ। ਸੜਕ ਨੂੰ ਕ੍ਰਾਸ ਕਰਕੇ ਪਾਣੀ ਦੂਜੇ ਬੰਨੇ ਲੱਗ ਗਿਆ ਜਾਣ, ਤੇ ਆ ਦੋਨੇ ਪਾਸੇ ਫੁੱਲ ਇਸ ਟਾਈਮ ਭਰਿਆ ਜਾ ਰਹੇ ਨੇ। ਜਿਹੜੇ ਖਤਾਨ ਹੁੰਦੇ ਨੇ ਪੂਰੇ ਫੁੱਲ ਨੇ, ਤੇ ਜੀਰੀਆਂ ਐ ਸਮਝ ਲਓ ਵੀ ਦੋ ਦੋ ਇੰਚ ਕੀ ਰਹਿ ਗਈਆਂ, ਡੁੱਬਣ ਵਾਲੀਆਂ ਨੇ, ਇੰਨਾ ਪਾਣੀ ਹੈ। ਆ ਤੁਸੀਂ ਮੇਰੇ ਪਿੰਡ ਦੇ ਬੱਸ ਅੱਡੇ ਦਾ ਮਾਹੌਲ ਦੇਖ ਸਕਦੇ ਹੋ ਕੀ ਬਣਿਆ ਹੋਇਆ ਇਸ ਟਾਈਮ। ਪਾਣੀ ਕ੍ਰਾਸ ਕਰ ਗਿਆ, ਦੇਖੋ ਇੱਧਰ ਹੀਰੋ ਆ, ਇੱਧਰ ਵੀਰ ਵਾਲੀ ਸਾਈਡ ਫੁੱਲ ਪਾਣੀ ਹੈ ਇਸ ਟਾਈਮ।
ਸਕਦੇ ਹੋ ਹੀਰੋ ਵਾਲੇ ਜ- ਰਾਹ ਨੂੰ ਜਾਣ ਵਾਲਾ ਰਸਤਾ, ਜਿਹੜਾ ਕਿ ਪੂਰਾ ਫੁੱਲ ਪਾਣੀ ਦਾ ਇਸ ਟਾਈਮ ਭਰਿਆ ਹੋਇਆ, ਠੀਕ ਹੈ, ਤੇ ਬਹੁਤ ਜ਼ਿਆਦਾ ਪਾਣੀ ਹੈ। ਤੇ ਇੱਧਰ ਤੁਸੀਂ ਆਪਣੇ ਇਹ ਪੂਰਾ ਪੂਰਾ ਫੁੱਲ ਹੈ ਟੋਬਾ, ਇਹ ਇਹ ਕ੍ਰਾਸ ਕਰ ਗਿਆ। ਦੇਖੋ, ਸੜਕ ਤੇ ਪਾਣੀ ਆ ਗਿਆ ਤੇ ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ। ਤੇ ਹੁਣ ਜਿਹੜਾ ਆਪਣੇ ਪਿੰਡ ਕੋਲ ਦੀ, ਜਿਹੜਾ ਇਸ ਟਾਈਮ ਮੈਂ ਤੁਹਾਨੂੰ ਭੀਖੀ ਵਾਲਾ ਸੂਆ ਦਿਖਾਇਆ ਸੀ ਵੱਡਾ, ਉਹ ਆਪਣੇ ਪਿੰਡ ਪਿੰਡ ਦੇ ਬਿਲਕੁਲ ਕੋਲ ਦੀ ਲੰਘਦਾ ਤੇ ਉਹਦੇ ਤੁਹਾਨੂੰ ਹਾਲਾਤ ਦਿਖਾਉਣਾ, ਜਿਹੜਾ ਕਿ ਇਸ ਟਾਈਮ ਕਹਿੰਦੇ ਖਤਰੇ ਦੇ ਨਿਸ਼ਾਨ ਤੋਂ ਵੀ ਉੱਤੇ ਵਹਿ ਰਿਹਾ। ਉਹ ਆਲਾ ਦਾਲਾ ਸਾਰਾ ਕੁਝ ਕਵਰ ਕਰ ਰੱਖਿਆ ਉਹਨੇ, ਪਗਡੰਡੀਆਂ, ਪਹੀਆਂ ਪੁਹੀਆਂ ਸਭ ਕੁਝ ਕਵਰ ਹੈ ਪਾਣੀ ਨਾਲ, ਚਾਰੇ ਪਾਸੇ ਜਲ ਥਲ ਹੋਇਆ ਪਿਆ ਇਸ ਟਾਈਮ। ਆ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਕੀ ਹਾਲਾਤ ਨੇ ਪਾਣੀ ਦੇ। ਬਿਲਕੁਲ ਚਾਰੇ ਪਾਸੇ ਇਹ ਸੜਕ ਆਪਣੇ ਪਿੰਡ ਤੋਂ ਹੀਰੋ ਨੂੰ ਜਾਂਦੀ ਹੈ, ਜਿਹੜੀ ਕਿ ਆਹ ਦੇਖ ਸਕਦੇ ਹੋ ਤੁਸੀਂ ਪਾਣੀ। ਤਾਂ ਜਿਹੜੇ ਵੀ ਮੇਰਾ ਭਾਈ ਇੱਧਰ ਹੀਰੋ ਵਾਲੀ ਸਾਈਡ ਆ ਰਿਹਾ ਹੈ, ਤਾਂ ਮਾੜਾ ਜਿਹਾ ਆਪਦਾ ਧਿਆਨ ਰੱਖਿਓ, ਕਿਉਂਕਿ ਪਾਣੀ ਜ਼ਿਆਦਾ ਹੈ। ਵੱਡੀ ਗੱਡੀ ਕ੍ਰਾਸ ਕਰ ਜੂ, ਛੋਟੀ ਗੱਡੀ ਨਹੀਂ ਕਰਨਾ। ਇਸ ਟਾਈਮ ਮੈਂ ਆਪਣੇ ਜਿਹੜਾ ਪਿੰਡ ਕੋਲ ਦੀ ਲੰਘਦਾ ਨਾ ਸੂਆ, ਜਿਹੜਾ ਜਿਹਦੇ 'ਚ ਕਦੇ ਸੁੱਖ ਨਾਲ ਅਸੀਂ ਪਾਣੀ ਨਹੀਂ ਦੇਖਿਆ, ਉਹ ਇਸ ਟਾਈਮ ਆ ਦੇਖੋ ਤੁਸੀਂ ਫੁੱਲ ਜਾ ਰਿਹਾ ਇਸ ਟਾਈਮ ਬਿਲਕੁਲ, ਜਿਵੇਂ ਨਾ ਵੱਡੀ ਨਹਿਰ ਹੁੰਦਾ, ਕੋਈ ਦਰਿਆ ਹੁੰਦਾ, ਉਸ ਹਿਸਾਬ ਨਾਲ ਫੁੱਲ ਚੱਲ ਰਿਹਾ ਇਸ ਟਾਈਮ। ਤੇ ਆ ਹੁਣ ਜੇ ਕਿਤੇ ਪਹਿਲਾਂ ਵਾਲਾ ਪੁਲ ਹੁੰਦਾ, ਉਹਦੇ ਉੱਤੇ ਦੀ ਕ੍ਰਾਸ ਕਰ ਜਾਂਦਾ, ਕਿਉਂਕਿ ਇਹ ਹੁਣ ਨਵਾਂ ਬਣਿਆ ਹੋਇਆ ਹੈ, ਤਾਂ ਕਰਕੇ ਉੱਚਾ ਕਰਕੇ ਬਣਾਇਆ, ਤਾਂ ਕਰਕੇ ਥੋੜ੍ਹੀ ਜਿਹੀ ਇਹਦੀ ਸੇਫਟੀ ਹੈ। ਪਰ ਜਿਹੜਾ ਜੀਰੀਆਂ 'ਚ ਪਾਣੀ, ਉਹ ਜੀਰੀਆਂ 'ਚ ਪਾਣੀ ਆ ਚੁੱਕਿਆ। ਤੇ ਆਹ ਜਿਹੜੀ ਸਿੱਧੀ ਸੜਕ ਜਾਂਦੀ ਹੈ, ਇਹ ਫਿਲਹਾਲ ਉਹ ਜਮਾ ਪਿੰਡ ਲਵੇ ਜਾ ਕੇ ਉੱਥੇ ਤੱਕ ਠੀਕ ਹੈ, ਪਰ ਉਦੂੰ ਗਾਹਾਂ ਫੇਰ ਇਹ 'ਚ ਪਾਣੀ ਹੈ। ਤੇ ਇੱਧਰ ਇਹ ਸੜਕ ਜਿਹੜੀ ਇੱਥੇ ਤੱਕ ਜਿਹੜੀ ਤੁਸੀਂ ਦੇਖ ਸਕਦੇ ਹੋ ਪਾਣੀ, ਉਹ ਸਾਹਮਣੇ ਤੁਹਾਨੂੰ ਦੀ ਰਿਹਾ ਉਹ ਮੋਟਰਸਾਈਕਲ ਜਾ ਰਿਹਾ, ਉੱਥੋਂ ਪਾਣੀ ਸ਼ੁਰੂ ਹੁੰਦਾ ਹੈ, ਠੀਕ ਹੈ। ਤੇ ਜਦੋਂ ਆਪਾਂ ਇੱਧਰ ਹੀਰੋ ਨੂੰ ਜਾਂਦੇ ਹਾਂ, ਹੀਰੋ ਬਿਲਕੁਲ ਸੜਕ ਉਹ ਤੁਸੀਂ ਦੇਖ ਸਕਦੇ ਹੋ ਜਮਾ ਸਿਰੇ ਤੇ ਜਾ ਕੇ ਉੱਥੋਂ ਪਾਣੀ ਸਟਾਰਟ ਹੁੰਦਾ। ਤੇ ਇੱਧਰ ਸਾਡੇ ਬਾਈ ਮੈਂਬਰ ਜੀ ਆ ਗਏ, ਉਹਨਾਂ ਨਾਲ ਵੀ ਗੱਲ ਕਰਾਉਣਾ ਤੁਹਾਡੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਹਾਲਾਤ ਪਾਣੀ।
ਮੈਂਬਰ ਸਾਹਿਬ, ਕੀ ਹਾਲਾਤ ਨੇ? ਇਹ ਸਾਡੇ ਬਾਈ ਮੈਂਬਰ ਨੇ ਜਿਹੜੇ ਕਿ ਇਹ ਇੱਥੇ। ਤੇ ਕੀ ਮਾਹੌਲ ਹੈ ਆਪਣੇ ਹੀਰੋ ਦਾ, ਕੀ ਮਾਹੌਲ ਹੈ?
ਹੀਰੋ ਵੀ ਪਿੰਡ ਵਿਚਾਲੇ ਗੁਰਦੁਆਰਾ ਸਾਹਿਬ ਕੋਲੇ, ਗੁਰਦੁਆਰਾ ਸਾਹਿਬ 'ਚ ਵੀ ਪਾਣੀ ਭਰ ਗਿਆ।
ਗੁਰਦੁਆਰਾ ਸਾਹਿਬ 'ਚ ਵੀ?
ਹਾਂ, ਉਹ ਛੱਪੜ ਦੇ ਕੋਲੇ ਜਿਹੜੇ ਘਰ ਨੇ।
ਤੇ ਊਂ ਆਲਾ ਦਾਲਾ ਹੀਰੋ ਦੇ ਵਿੱਚ ਐਂਟਰੀ ਹੈਗੀ ਹੈ ਕਿ ਆਲਾ ਦਾਲਾ ਸਾਰੇ ਪਾਣੀ ਹੈ?
ਉਹ ਕਈ ਘਰਾਂ 'ਚ ਨਹੀਂ, ਐਂਟਰੀ ਇੱਧਰੋਂ ਤਾਂ ਠੀਕ ਰਾਹ ਹੈ। ਹਾਂ ਹਾਂ ਹਾਂ, ਇੱਧਰੋਂ ਠੀਕ ਹੈ ਠੀਕ।
ਇਧਰੋਂ ਆਪਣੇ ਵਾਲੇ ਪਿੰਡਾਂ ਕੰਨੀ ਠੀਕ ਹੈ? ਛੋਟੀ ਗੱਡੀ ਵਾਲੇ ਵਾਸਤੇ ਨਹੀਂ ਹੋਣਾ, ਵੱਡੀ ਗੱਡੀ ਟੱਪ ਜਾਂਦੀ ਹੈ ਨਾ ਕ ਵੱਡੀ।
ਹਾਂ ਹਾਂ, ਵੱਡੀ ਗੱਡੀ ਟੱਪ ਜੂਗੀ। ਆਪਣੇ ਆਪਣੇ ਵੀ ਇੱਥੇ ਪਾਣੀ ਬਹੁਤ ਜ਼ਿਆਦਾ ਨਾ।
ਤੇ ਇਹ 'ਚ ਜੀਰੀਆਂ ਜੂਰੀਆਂ ਦਾ ਕੀ ਮਾਹੌਲ ਆ ਖੇਤਾਂ ਦਾ?
ਜੀਰੀਆਂ ਨੀਵੇਂ ਨੇ, ਪਾਣਾ ਬਾਣਾ 'ਚ ਜ਼ਿਆਦਾ ਆ ਪਾਣੀ ਮਨ।
ਓਕੇ, ਬਾਣਾ 'ਚ ਜ਼ਿਆਦਾ।
ਹਾਂ, ਇੱਥੋਂ ਜਿਹੜੇ ਆਪਣੇ ਕੋਲ ਡਰੇਨ ਕੋਲੇ ਨੇ ਖਰਾ ਪਾਣੀ ਇੱਧਰੋਂ ਲੰਘ।
ਤੁਸੀਂ ਬਾਕੀ ਦੇਖ ਹੀ ਡਰੇਨ ਕੋਲੇ ਜਿਹੜੇ ਸਾਰੇ ਆਲੇ ਦਾਲੇ ਹੁਣ ਇੱਕਦਮ ਖਤਰੇ ਦੇ ਜਿਵੇਂ ਘ ਜਮਾਂ, ਉਹ ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ ਵਾਹਣ ਉੱਚੇ ਨੇ। ਬਾਕੀ ਆਹ ਪੁਲ ਵੀ ਨਵਾਂ ਬਣਨ ਕਰਕੇ ਨਾ ਥੋੜਾ ਜਿਹਾ ਸੁਧਾਰ ਹੋਇਆ।
ਹਾਂ, ਉਹ ਅਗਲਾ ਪੁਲ ਆਪਣਾ ਨੀਵਾਂ ਨਾ, ਉਹ 'ਚ ਪਾਣੀ ਥੋੜਾ।
ਤੇ ਹਾਂ, ਉਹ ਅੱਗੇ ਜਿਹੜਾ ਸਾਡਾ ਇੱਥੋਂ ਨਾ ਅੱਗੇ ਪੁਲ ਆ, ਉਹ ਸਾਹਮਣੇ ਜਦੋਂ ਆਪਾਂ ਖੀਵੇ ਨੂੰ ਜਾਂਦੇ ਆ ਸਾਹਮਣੇ ਉਹ ਹੈ, ਉੱਥੋਂ ਨਾ ਖੀਵੇ ਵਾਲਾ ਜਿਹੜਾ ਪੁਲ ਹੈ ਉਹ ਨੀਵਾਂ ਹੈ ਤੇ ਇਹ ਪੁਲ ਸਾਡਾ ਉੱਚਾ ਹੈ। ਤੇ ਜਿਹੜਾ ਖੀਵੇ ਵਾਲਾ ਪੁਲ ਆ ਉਹ ਪਾਣੀ ਪੁਲ ਦੇ ਉੱਤੋਂ ਦੀ ਹੋ ਗਿਆ। ਤੇ ਇੱਕ ਰਾਤ ਬਰਾਤੇ ਮਾੜਾ ਜਿਹਾ ਹੁਣ ਆਪਦਾ ਧਿਆਨ ਰੱਖਿਆ ਕਰੋ, ਜੇ ਕਿਤੇ ਜਾਣਾ ਹੈ ਆਪਦਾ ਦਿਨ ਖੜੇ ਜਾਓ, ਕਿਉਂਕਿ ਸਮਾਂ ਰਾਤ ਵਾਲਾ ਹੈ ਨਹੀਂ, ਕਿਉਂਕਿ ਪਾਣੀ ਦੀ ਮਾਰ ਆਲੇ ਦਾਲੇ ਵਾਲੇ ਸਾਰੇ ਪਿੰਡ ਹੀਰੋ ਝੱਲ ਰਿਹਾ। ਹੀਰੋ ਦੇ ਕਈ ਘਰਾਂ ਦੇ ਵਿੱਚ ਪਾਣੀ ਵੜ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ। ਕਿਉਂਕਿ ਜਿਹੜਾ ਇਹ ਪਾਣੀ ਆ ਨਾ, ਇੱਕ ਤਾਂ ਹੁੰਦਾ ਜੀਰੀ ਲਾਉਣ ਵਾਸਤੇ ਇਹ ਪਾਣੀ ਆਉਂਦਾ, ਤਾਂ ਉਦੋਂ ਤਾਂ ਫਸਲਾਂ ਫੁਸਲਾਂ ਪੌਦ ਬੂਤ ਖੜੀ ਹੁੰਦੀ ਆ, ਲੋਕ ਜੀਰੀ ਲਾ ਲੈਂਦੇ। ਜਿਹੜੀ ਹੁਣ ਇਹ ਪਾਣੀ ਆਇਆ, ਹੁਣ ਇਹਦਾ ਨੁਕਸਾਨ ਹੀ ਨੁਕਸਾਨ ਹੈ, ਕਿਉਂਕਿ ਨਾ ਤਾਂ ਹੁਣ ਕਿਸੇ ਲਵੇ ਪੌਦ ਹੈ ਤੇ ਬੂਝਾ ਮਾਰ ਚੁੱਕੀਆਂ ਸੀ ਜੀਰੀਆਂ ਸਾਰੀਆਂ। ਬਾਕੀ ਆਪਦਾ ਫਸਲਬਾੜੀ ਦਾ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਧਿਆਨ ਰੱਖੋ, ਰਾਤ ਬਰਾਤੇ ਮਾੜਾ ਜਿਹਾ ਗਰੇਜ ਕਰੋ, ਕਿਉਂਕਿ ਪਾਣੀ ਦਾ ਪਤਾ ਨਹੀਂ ਕਿੱਥੇ ਕਿੱਥੇ ਘਾਰੇ ਪੈ ਰਹੇ ਨੇ, ਟੋਏ ਪੈ ਗਏ। ਕਈ ਵਾਰ ਬੰਦਾ ਅਣਜਾਣੇ ਵਿੱਚ ਆਪਾਂ ਖੇਤ ਨੂੰ ਤੁਰ ਪੈਂਦੇ ਹਾਂ, ਤਾਂ ਕੋਸ਼ਿਸ਼ ਕਰੋ ਵੀ ਇਕੱਲਾ ਬੰਦਾ ਨਾ ਹੀ ਜਾਵੇ ਇਸ ਟਾਈਮ। ਆਹ ਪੁਲ ਨਾ ਉੱਚਾ ਬਣਾਇਆ ਤਾਂ ਕਰਕੇ ਇੱਥੋਂ ਬਚਤ ਹੈ, ਪਹਿਲਾਂ ਵਾਲਾ ਜਿਹੜਾ ਕਾਫੀ ਨੀਵਾਂ ਸੀ। ਇਸ ਟਾਈਮ ਹੁਣ ਆਪਾਂ ਖੜੇ ਹਾਂ, ਜਦੋਂ ਆਪਾਂ ਢੈਪੀ ਪਿੰਡ ਤੋਂ ਖੀਵੇ ਨੂੰ ਜਾਂਦੇ ਹਾਂ ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਹਾਲਾਤ। ਤੇ ਆ ਸਾਹਮਣੇ ਤੁਹਾਨੂੰ ਉਹ ਵੀ ਲਾ ਰੱਖਿਆ ਥੋੜਾ ਜਿਹਾ ਵੀ ਕੋਈ ਜਾ ਨਾ ਸਕੇ ਅੰਦਰ, ਬੰਦ ਕਰਿਆ ਹੋਇਆ ਰਾਹ। ਤੇ ਜਦੋਂ ਇੱਧਰੋਂ ਦੇਖਦੇ ਹਾਂ ਤਾਂ ਇੱਧਰੋਂ ਬਿਲਕੁਲ ਉਹ ਉੱਥੋਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਠੀਕ ਹੈ ਮਾਹੌਲ, ਪਰ ਜਿਉਂ-ਜਿਉਂ ਆਪਾਂ ਅੱਗੇ ਨੂੰ ਆਉਣੇ ਆ ਇੱਧਰ ਤਾਂ ਪਾਣੀ ਇੱਕਦਮ ਕਾਫੀ ਜ਼ਿਆਦਾ ਹੋ ਜਾਂਦਾ।
ਆ ਤੁਸੀਂ ਦੇਖ ਸਕਦੇ ਹੋ ਵਾਹਣ ਜਮਾਂ ਫੁੱਲ ਭਰੇ ਜਾ ਰਹੇ ਨੇ ਇਸ ਟਾਈਮ, ਤੇ ਕਾਫੀ ਜ਼ਿਆਦਾ ਪਾਣੀ ਇਸ ਟਾਈਮ ਆ ਰਿਹਾ, ਜਿਹੜਾ ਕਿ ਕਿਉਂਕਿ ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ। ਤੇ ਜਿਹੜਾ ਇਹ ਸਾਡੇ ਕੋਲ ਦੀ ਇਹ ਵੱਡਾ ਕਹਿ ਦਿੰਦੇ ਨੇ ਨਾਲਾ ਟੱਪਦਾ, ਇਹਦੇ ਵਿੱਚ ਜ਼ਿਆਦਾਤਰ ਸੀਵਰੇਜ ਦਾ ਪਾਣੀ ਜ਼ਿਆਦਾ ਆਉਂਦਾ ਸੀ ਜਾਂ ਕੋਈ ਖੇਤਾਂ ਵਾਲਾ ਪਾਣੀ ਕੱਢਦੇ ਸੀ, ਪਰ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਆਲੇ ਦੁਆਲੇ ਆ, ਉਰੇ ਪਾਣੀ ਦਾ ਸਤਰ ਥੋੜ੍ਹਾ ਜਿਹਾ ਉੱਚਾ ਹੈ। ਪਿੰਡ ਦੇ ਆਲੇ ਦੁਆਲੇ ਬਹੁਤ ਜ਼ਿਆਦੇ ਮਾੜੇ ਹਾਲਾਤ ਨੇ। ਤਕਰੀਬਨ ਹੀਰੋ ਪਿੰਡ ਦੇ ਵਿੱਚ ਤਾਂ ਘਰਾਂ 'ਚ ਪਾਣੀ ਵੀ ਵੜ ਚੁੱਕਿਆ ਹੈ। ਤੇ ਪਰ ਢੈਪੀ ਤੋਂ ਜਦੋਂ ਆਪਾਂ ਹੀਰੋ ਨੂੰ ਜਾਂਦੇ ਹਾਂ, ਉਹ ਸੜਕ ਫਿਲਹਾਲ ਹੁਣ ਇੱਧਰਲੇ ਪਾਸੇ ਢੈਪੀ ਵਾਲੇ ਪਾਸੇ ਦੀ ਬੰਦਾ ਜਾ ਸਕਦਾ, ਪਰ ਜਿਹੜਾ ਖੀਵੇ ਨੂੰ ਜਾਂਦੇ ਆਪਾਂ ਢੈਪੀ ਤੋਂ, ਉਹ ਪੁਲ ਬਿਲਕੁਲ ਬੰਦ ਹੋ ਚੁੱਕਿਆ ਪਾਣੀ ਕਾਰਨ। ਤੁਸੀਂ ਦੇਖ ਸਕਦੇ ਹੋ ਕਾਫੀ ਮਾੜੇ ਹਾਲਾਤ ਨੇ ਪਾਣੀ ਦੇ ਇੱਧਰ, ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋ ਸਕੇ ਤਾਂ ਕਰਕੇ ਇਹ ਬਲੌਕ ਕਰਤਾ ਰਸਤਾ। ਇੱਧਰ ਤੁਸੀਂ ਨਰਮੇ ਦੇ ਹਾਲਾਤ ਦੇਖ ਸਕਦੇ ਹੋ ਤੇ ਆਹ ਪਾਣੀ ਦਾ ਇੱਧਰ ਫਲੋ ਦੇਖ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ ਆਪਾਂ ਜਮਾਂ ਬਿਲਕੁਲ ਜਿਹੜਾ ਖੀਵੇ ਨੂੰ ਜਾਣ ਵਾਲੇ ਪੁਲ ਤੇ ਪਹੁੰਚ ਗਏ। ਪੁਲ ਨੀਵਾਂ ਹੋਣ ਕਰਕੇ ਪਾਣੀ ਉੱਪਰ ਦੀ ਕ੍ਰਾਸ ਹੋਣ ਲੱਗ ਗਿਆ ਉਹਦੇ ਤੇ। ਜਿਹੜਾ ਤੁਸੀਂ ਦੇਖ ਸਕਦੇ ਹੋ ਇੱਧਰੋਂ ਪਾਣੀ ਚੱਲ ਕੇ ਆ ਇੱਧਰ ਵਾਲੇ ਖੇਤਾਂ 'ਚ ਜਾਣ ਲੱਗ ਗਿਆ। ਠੀਕ ਹੈ, ਇਹ ਹਾਲਾਤ ਇਸ ਟਾਈਮ ਬਣੇ ਹੋਏ ਨੇ ਖੀਵੇ ਨੂੰ ਜਾਣ ਵਾਲੀ ਸੜਕ ਦੇ, ਕਿਉਂਕਿ ਪੁਲ ਨੀਵਾਂ ਹੋਣ ਕਰਕੇ ਪੁਲ ਦੇ ਉੱਤੇ ਦੀ ਪਾਣੀ ਜਾ ਰਿਹਾ। ਤੇ ਇੱਥੇ ਬਾਕੀ ਮੇਰੇ ਪਿੰਡ ਦੇ ਖੜੇ ਆ ਸਾਬਕਾ ਮੈਂਬਰ ਸਾਡੇ, ਉਹਨਾਂ ਤੋਂ ਹਾਲਾਤਾਂ ਦਾ ਆਪਾਂ ਜਾਇਜ਼ਾ ਲੈਂਦੇ ਹਾਂ ਕੀ ਹਾਲਾਤ ਨੇ ਇਸ ਟਾਈਮ। ਹੜ੍ਹਾਂ ਵਾਲੇ ਹਾਲਾਤ ਬਣੇ ਪਏ ਨੇ ਪੂਰੇ। ਹੋਰ ਜੀ ਮੈਂਬਰ ਸਾਹਿਬ, ਕੀ ਹਾਲ ਚਾਲ ਹੈ, ਕੀ ਮਾਹੌਲ ਹੈ?
ਵਧੀਆ ਜੀ, ਵਧੀਆ ਜੀ ਬਾਬਾ ਜੀ। ਮਾਹੌਲ ਤਾਂ ਖਰਾਬ ਹੀ ਹੈ ਜੀ।
ਤੇ ਰਾਹ ਬੰਦ ਕਰਤਾ ਇਹ,
ਰਾਹ ਸਭ ਬਲੌਕ ਹੋਇਆ ਪਿਆ, ਸਭ ਜੀਰੀਆਂ ਡੁੱਬ ਗਈਆਂ, ਬੁਰਾ ਹਾਲ ਹੈ।
ਕਿਉਂਕਿ ਇੱਧਰਲਾ ਨਾ ਆਪਣਾ ਜਿਹੜਾ ਪੁਲ ਹੈ ਇਹ ਨੀਵਾਂ, ਇਹਦੇ ਉੱਤੇ ਦੀ ਕ੍ਰਾਸ ਹੋ ਗਿਆ ਪਾਣੀ ਉੱਪਰ ਦੀ। ਤੇ ਜਿਹੜਾ ਤਿੰਨ ਫੁੱਟ ਤਿੰਨ ਫੁੱਟ ਤਕਰੀਬਨ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ ਕਿ ਐਨ ਇੱਕਸਾਰ ਹੋਇਆ ਪਿਆ ਇਹ ਮਾਹੌਲ।
ਹਾਂ, ਆਹ ਸਾਰਾ ਡੁੱਬ ਗਿਆ, ਸਾਰਾ ਏਰੀਆ ਏਰੀਆ ਸਾਰਾ ਡੁੱਬ ਗਿਆ।
ਤੇ ਜਿਹੜਾ ਆਪਾਂ ਹੀਰੋ ਨੂੰ ਜਾਂਦੇ ਆ, ਉਹ ਪੁਲ ਪਹਿਲਾਂ ਖਸਤਾ ਹਾਲਤ ਸੀ ਤੇ ਹੁਣ ਉਹ ਨਵਾਂ ਬਣਿਆ, ਉੱਚਾ ਬਣਿਆ, ਤਾਂ ਕਰਕੇ ਉਧਰ ਹਲੇ ਬਚਤ ਹੈ। ਪਰ ਇੱਧਰ ਜਿਹੜੀ ਹੈ ਪੁਲ ਦੀ ਹਾਲਤ ਕਾਫੀ ਨਾਜ਼ੁਕ ਸੀ ਬਣੀ ਹੋਈ ਸੀ।
ਇਹ ਪੁਲ ਦੀ ਡਾਫ ਵੀ ਲੱਗਦੀ ਹੈ।
ਆ ਤੁਸੀਂ ਦੇਖ ਸਕਦੇ ਹੋ, ਆ ਜਿੱਥੋਂ ਦੀ ਨਾ ਹੁਣ ਸਾਹਮਣੇ ਤੁਹਾਨੂੰ ਖੰਭਾ ਦੀ ਰਿਹਾ ਇੱਥੇ, ਇਹ ਪੁਲ ਵਾਲਾ ਆ। ਦੇਖੋ, ਇਹ ਪੁਲ ਦੇ ਹੁਣ ਉਤਦੀ ਜਾ ਰਿਹਾ। ਕਹਿੰਦੇ ਹੁੰਦੇ, ਕਹਿੰਦੇ ਪਾਣੀ ਪੁਲਾਂ ਦੇ ਥੱਲੋਂ ਦੀ ਲੰਘਦਾ ਹੁੰਦਾ, ਪਰ ਇੱਥੋਂ ਤਾਂ ਹੁਣ ਉਤਦੀ ਹੋ ਗਿਆ। ਕਹਿੰਦੇ ਜੇ ਪਾਣੀ ਦੀ ਹਿੱਕ 'ਚ ਦਮ ਹੋਵੇ ਨਾ, ਲੰਘ ਪੁਲ ਦੀ ਉਤਦੀ ਵੀ ਜਾਂਦਾ ਹੁੰਦਾ, ਉਹ ਗੱਲ ਹੋ ਗਈ ਹੁਣ। ਠੀਕ ਹੈ, ਤਾਂ ਕਰਕੇ ਥੋੜਾ ਜਿਹਾ ਇੱਧਰਲੇ ਪਾਸੇ ਆਉਣ ਜਾਣ ਵਾਲੇ ਆਪਦਾ ਮਾੜਾ ਜਿਹਾ ਧਿਆਨ ਰੱਖੋ, ਕਿਉਂਕਿ ਖੀਵਾ
ਸਾਵਧਾਨ, ਖੀਵਾ ਕ੍ਰਾਸ ਬੰਦ ਸਭ ਕੁਛ।
ਉਹ ਨੇ ਜੀ ਬੁਰਜੀਆਂ ਲੱਗੀਆਂ ਹੋਈਆਂ,
ਖੀਵਾ ਸਭ ਕੁਝ ਬੰਦ ਆ, ਸਾਰਾ ਕੁਝ
ਆ ਬਾਈ ਇਸ ਟਾਈਮ ਇੱਥੇ ਨੇ। ਕੀ ਲੱਗ ਰਿਹਾ ਜੀ?
ਬੁਰਜੀਆਂ ਲੱਗੀਆਂ ਨੇ ਪੁਲ ਦੇ ਉੱਤੇ ਗੱਡੀਆਂ ਜੀ, ਮਤਲਬ ਕਾਲਜ।
ਸਭ ਬੰਦ ਆ ਸਾਰਾ ਕੁਝ।
ਕੌਲੇ ਲੱਗੇ ਹੋਏ ਨੇ, ਉਹੀ ਦੀ ਰਹੇ ਨੇ। ਬਾਕੀ ਪੁਲ ਵਾਲਾ ਤਾਂ ਕੋਈ ਹਾਂ, ਉਹ ਵੀ ਟਕ ਟਕੇ ਹੋਏ, ਉਹ ਪਾਈਪ ਲਾਈਨ ਆ, ਉਹ ਵੀ ਟਕਿਆ ਹੋਇਆ ਫੁੱਲ।
ਦੀਦਾ ਨਹੀਂ ਹੈਗਾ। ਬੰਦ ਸਭ ਕੁਝ ਬੰਦ, ਬੁਰਾ ਹਾਲ ਹੈ।
ਤੇ ਜਿਹੜੇ ਵੀ ਬਾਈ ਇੱਧਰਲੇ ਪਾਸੇ ਆ ਰਹੇ ਨੇ, ਮਾੜਾ ਜਿਹਾ ਆਪਦਾ ਧਿਆਨ ਰੱਖੋ, ਬਚਤ ਰੱਖੋ।
ਇਹ ਨਹੀਂ ਆਉਣਾ, ਹਾਂ, ਆਪਦਾ ਕਿਸੇ ਪਾਸੇ, ਹਾਂ। ਸਾਇੰ ਸਾਇੰ ਕਰ ਦੇਣਾ ਡਰੇਨ।
ਠੀਕ ਹੈ, ਆਪਦਾ ਧਿਆਨ ਰੱਖ ਕੇ ਰਾਤ ਬਰਾਤੇ ਵਾਲਾ ਤਾਂ ਕੰਮ ਹੀ ਨਹੀਂ ਹੋਣਾ ਹੈਗਾ। ਠੀਕ ਹੈ, ਚਲੋ ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ, ਛੋਟੇ ਭਾਈ ਸਮਝ ਕੇ ਮਾਫ ਕਰਿਓ। ਚੈਨਲ ਗੁਰੀ ਵੀ ਸਬਸਕ੍ਰਾਈਬ ਕਰ ਲਓ, ਲਾਈਕ ਐਂਡ ਸ਼ੇਅਰ। ਧੰਨਵਾਦ।